ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਸਰਕਾਰ ਅੱਗੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਸਾਰਾ ਇਲਾਕਾ ਹੀ, ਵੀ ਜਿੱਦਾਂ ਤਰਨਤਾਰਨ ਦੇ ਜ਼ਿਲ੍ਹੇ 'ਚ ਤੇ ਫਿਰੋਜ਼ਪੁਰ ਜ਼ਿਲ੍ਹੇ 'ਚ ਥੋੜ੍ਹਾ ਜਿਹਾ ਵਖਰੇਵਾਂ ਕੀਤਾ ਗਿਆ ਵੀ ਤਰਨਤਾਰਨ ਜ਼ਿਲ੍ਹੇ ਦੀਆਂ ਜਿਹੜੀਆਂ ਹੈਗੀਆਂ ਸੀ ਜ਼ਮੀਨਾਂ, ਜਿਹੜੀਆਂ 2007 ਦੇ ਵਿੱਚ ਮਾਲਕਾਨਾ ਹੱਕ ਖੋਹ ਲਏ ਗਏ ਸੀ ਕਿਸੇ ਆਰਡਰ ਦਾ ਕਰਕੇ, ਤੇ ਉਹ ਦੁਬਾਰਾ ਉੱਧਰ ਤਾਂ ਮੁਆਵਜ਼ਾ ਮਿਲ ਜਾਂਦਾ ਜਾਂ ਉੱਧਰ ਕੋਈ ਹੋ ਸਕਦਾ ਅਫਸਰ ਚੰਗੇ ਹੋਣ, ਤੇ ਇੱਧਰ ਸਾਨੂੰ ਕਿਸੇ ਨੂੰ ਨਾ ਮੁਆਵਜ਼ਾ ਮਿਲਦਾ। ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡਾ ਮਾਲਕਾਨਾ ਹੱਕ ਹੀ 2007 ਵਾਲਾ ਜਿਹੜਾ ਤੋੜਿਆ ਵਾਪਸ ਦਿੱਤਾ ਜਾਵੇ। ਜਿੰਨਾ ਚਿਰ ਨਹੀਂ ਦਿੰਦੇ, ਓਨਾ ਚਿਰ ਸਾਡੇ ਨਾਲ ਗਰਦੌਰੀਆਂ, ਜੋ ਅਸੀਂ ਫਸਲ ਵਾਹੁਣ ਡਏ ਆ, ਉਹਦਾ ਜੇ ਬਰਬਾਦ ਹੋਈ ਜੀ ਮੁਆਵਜ਼ਾ ਦਿਓ। ਜੇ ਮੁਆਵਜ਼ਾ ਨਹੀਂ ਦਿੰਦੇ ਤੇ ਇੱਦਾਂ ਜ਼ਮੀਨਾਂ ਵੀ ਸਾਲ ਬਾਅਦ ਖਰਾਬ ਹੋ ਜਾਂਦੀਆਂ ਤੇ ਭੁੱਖੇ ਮਰਨ ਵਾਲਾ ਹਿਸਾਬ ਹੀ ਆ। ਤੇ ਇੱਥੇ ਕਿਸੇ ਕੋਲ 2 ਆ, 4 ਕਿੱਲੇ ਆ, ਕਿਸੇ ਕੋਲ 10-20 ਕਿੱਲੇ ਆ, ਜਿੰਨੀ ਵੀ ਆ, ਤੇ ਜੇ ਕਿਸੇ ਦੀ ਬਰਬਾਦੀ ਹੋ ਗਈ ਤੇ ਉਹਨਾਂ ਗਰਦੌਰੀ ਵੀ ਨਾ ਹੋਈ ਉਹਦੇ ਨਾਂ ਤੇ, ਉਹਨੂੰ ਮਿਲਿਆ ਵੀ ਕੱਖ ਨਾ, ਤੇ ਉਹ ਤਾਂ ਮਰਿਆ ਹੀ ਮਰਿਆ। ਫਸਲਾਂ ਲੋਕਾਂ ਨੇ 2 ਰੁਪਈਏ ਸੈਂਕੜਾ ਦੇ ਵਿਆਜ ਚੁੱਕ ਕੇ ਫਸਲਾਂ ਬੀਜੀਆਂ ਆ। ਇੰਨਾ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਉਹਨਾਂ ਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ ਤੇ ਗਰਦੌਰੀਆਂ ਕੀਤੀਆਂ ਜਾਣ।
ਸਰਕਾਰ ਨੇ ਇਹ ਗੱਲ ਕਹੀ ਸੀ ਕਿ ਜਿਹੜੀਆਂ ਜ਼ਮੀਨਾਂ ਬੇਆਬਾਦ ਪਈਆਂ ਨੇ, ਸਰਕੰਡਾ ਉੱਗਿਆ, ਉਹਨਾਂ ਜ਼ਮੀਨਾਂ ਨੂੰ ਵਾਹ ਕੇ ਆਬਾਦ ਕਰੋ। ਜੇਕਰ ਉਹ ਕਿਸਾਨਾਂ ਨੇ ਪਿਛਲੇ 30-30 ਸਾਲਾਂ ਤੋਂ, 35-35 ਸਾਲਾਂ ਤੋਂ ਬੂਝੇ ਪੁੱਟ ਕੇ ਉਹਨਾਂ ਜ਼ਮੀਨਾਂ ਨੂੰ ਆਬਾਦ ਕੀਤਾ ਆ, ਤੇ ਸਰਕਾਰ ਆ ਜਿਹੜੇ ਉਹਨਾਂ ਜ਼ਮੀਨਾਂ ਆਬਾਦਕਾਰਾਂ ਨੂੰ ਜਿਹੜੇ ਉਹ ਮਾਲਕੀ ਹੱਕ ਦੇਵੇ, ਤਾਂ ਜੋ ਜਿਹੜਾ ਵੀ ਕੋਈ ਕੁਦਰਤੀ ਆਫਤ ਆਉਂਦੀ ਜਾਂ ਕੁਝ ਵੀ ਹੁੰਦੀ ਆ, ਉਹਨਾਂ ਦਾ ਹਰਜਾਨਾ ਜਿਹੜਾ ਉਹ ਉਹਨਾਂ ਜ਼ਿਮੀਂਦਾਰਾਂ ਨੂੰ ਮਿਲ ਸਕੇ। ਸੋ ਸਰਕਾਰ ਇਸ ਗੱਲ ਵੱਲ ਧਿਆਨ ਦੇਵੇ ਕਿ ਜਿਹੜੀਆਂ ਜ਼ਮੀਨਾਂ ਪੁੱਟ ਕੇ 30-30, 35-35 ਸਾਲਾਂ ਤੋਂ ਆਬਾਦ ਕੀਤੀਆਂ ਨੇ ਆਬਾਦਕਾਰਾਂ ਨੇ, ਉਹ ਉਹਨਾਂ ਦਾ ਹੱਕ ਬਣਦਾ ਵਾ। ਉਹ ਵੀ ਇਸ ਦੇਸ਼ ਦੇ ਵਾਸੀ ਆ, ਉਹਨਾਂ ਨੇ ਇਸ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ ਵਾ ਤੇ ਅਨਾਜ ਪੈਦਾ ਕੀਤਾ ਆ। ਤੇ ਉਹ ਕਿਸਾਨ ਆ ਜਿਹੜੇ ਉਹਨਾਂ ਨੇ ਆਪਦੀ ਸਾਰੀ ਪੂੰਜੀ ਲਾ ਕੇ ਜੋ ਉਹਨਾਂ ਨੇ ਕਮਾਈ ਕੀਤੀ, ਉਹਨਾਂ ਜ਼ਮੀਨਾਂ ਤੇ ਲਾ ਦਿੱਤੀ ਆ। ਸੋ ਇਹ ਬੇਨਤੀ ਆ ਕਿ ਆਬਾਦਕਾਰਾਂ ਨੂੰ ਜਿਹੜੇ ਉਹਨਾਂ ਆਬਾਦਕਾਰਾਂ ਦੇ ਮਾਲਕੀ ਹੱਕ ਦਿੱਤੇ ਜਾਣ। ਅਸੀਂ ਇਹ ਸਰਕਾਰ ਨੂੰ ਪੁਰਜ਼ੋਰ ਮੰਗ ਵੀ ਕਰਦੇ ਹਾਂ ਤੇ ਸਾਰੇ ਕਿਸਾਨਾਂ ਵੱਲੋਂ ਸਮੁੱਚੀ ਅਪੀਲ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਇਹਦੇ ਮਾਲਕੀ ਹੱਕ ਮਿਲਦੇ ਆ ਸਰਦਾਰ ਜੀ, ਸਰਕਾਰ ਇਹਨਾਂ ਨੂੰ ਨਾ ਤੇ ਸਰਕਾਰ ਤੋਂ ਇਹ ਕੋਈ ਕਰਜ਼ਾ ਲੈ ਸਕਦੇ, ਨਾ ਇਹਨਾਂ ਦੀ ਲਿਮਟ ਵੱਜਦੀ ਆ। ਆਏ ਸਾਲ ਇਹ ਮਰ ਜਾਂਦੇ ਆ। 2 ਰੁਪਈਏ ਸੈਂਕੜੇ ਦੇ ਹਿਸਾਬ ਨਾਲ ਆੜ੍ਹਤੀਆਂ ਤੋਂ ਪੈਸੇ ਚੁੱਕ ਚੁੱਕ ਕੇ ਪੈਲੀਆਂ ਬਣਾਈਆਂ, ਫਸਲਾਂ ਬੀਜੀਆਂ ਸੀ, 5-5, 10-10 ਲੱਖ ਜੱਟਾਂ ਦੇ ਕਰਜ਼ਾ ਵਾ। ਉਹ ਕਰਜ਼ਾ ਤੇ ਕੀ ਲੈਣਾ ਸੀ ਆੜ੍ਹਤੀਏ ਅਗਾੜੀ। ਹੁਣ ਇਹਨਾਂ ਨੂੰ ਸਿਆਲ ਇਹਨਾਂ ਕੁਛ ਨਹੀਂ, ਇਹਨਾਂ ਨੂੰ ਨਾ ਆੜ੍ਹਤੀਆਂ ਨੇ ਰੁਪਈਆ ਦੇਣਾ ਤੇ ਨਾ ਇਹਨਾਂ ਨੂੰ ਇੱਧਰੋਂ ਕੁਛ ਮਿਲਣਾ। ਇਹਨਾਂ ਦਾ ਮਾਲ ਡੰਗਰ ਵੀ ਰੁੜ੍ਹ ਗਿਆ, ਜਿਹਦੇ ਤੇ ਇਹਨਾਂ ਦਾ ਗੁਜ਼ਾਰਾ ਸੀ। ਕੋਈ 10 ਕਿਲੋ ਦੁੱਧ ਪਾਉਂਦਾ ਸੀ, ਕੋਈ 15 ਪਾਉਂਦਾ ਸੀ, ਆਪਦੀ ਟਾਈਮ ਪਾਸ ਕਰਦਾ ਸੀ, ਯਾਨੀ ਕਿ ਸੌਦਾ ਸੂਦਾ ਲੈ ਕੇ ਆਪਦਾ ਘਰ ਚਲਾਉਂਦਾ ਸੀ। ਨਾ ਇਹਨਾਂ ਦੇ ਬੱਚਿਆਂ ਦੀਆਂ ਫੀਸਾਂ, ਨਾ ਇਹਨਾਂ ਇਹ ਪੜ੍ਹਾਈ ਯੋਗ ਬੱਚੇ ਰਹਿ ਗਏ ਆ, ਨਾ ਇਹਨਾਂ ਕੋਲ ਕਿਰਾਇਆ ਦੇਣ ਨੂੰ ਆ, ਬੱਸਾਂ ਦੇ ਬੱਚੇ ਜਾਂਦੇ। ਅੱਗੇ ਸੜਕਾਂ ਸਾਡੀਆਂ ਮਾੜੀਆਂ ਮੋੜ ਹੈਗੀਆਂ ਸੀ, ਉਹ ਸਾਡੀ ਜਿਹੜੀ ਆ ਭਗਵੰਤ ਮਾਨ ਸਰਕਾਰ ਇਹਨੇ ਬੇੜਾ ਗਰਕ ਕਰਤਾ। ਕਿਸੇ ਬੰਨੇ ਸ਼ੈਲਰ ਬਣਾ ਤੇ, ਕਿਸੇ ਬੰਨੇ ਸੂਏ ਬਣਾ ਕੇ ਤੇ ਸਾਡੇ 2-2, 3-3 ਕਿੱਲੇ, 4-4 ਫੁੱਟ ਪਾਣੀ ਖਲੋ ਜਾਂਦਾ ਜਦੋਂ ਮੀਂਹ ਆਉਂਦਾ। ਨਾ ਤੇ ਸੜਕ ਤੇ ਕਿਸੇ ਦੇ ਲੁੱਕ ਪਾਈ ਆ, ਨਾ ਇਹਨਾਂ ਨਵੀਂ ਕੀ ਬਣਾਉਣੀ, ਇਹਨਾਂ ਪੁਰਾਣੀਆਂ ਦੀ ਰਿਪੇਅਰ ਵੀ ਨਹੀਂ ਕਰਾ ਸਕੇ। ਸਾਡਾ ਤੇ ਇਹਨਾਂ ਬੇੜਾ ਗਰਕ ਕਰਤਾ, ਸਾਡਾ ਲਿੰਕ ਹੀ ਟੁੱਟ ਗਿਆ ਸ਼ਹਿਰਾਂ ਨਾਲੋਂ। ਅਸੀਂ ਨਾ ਹਰੀਕੇ ਜਾਣ ਜੋਗੇ, ਨਾ ਅਸੀਂ ਸਭਰਾ ਜਾਣ ਜੋਗੇ। ਆ ਬੰਨ੍ਹ ਮਾੜਾ ਮੋੜ ਪੱਕਾ ਸੀ, ਉਹ ਵੀ ਇਹਨਾਂ ਪਟਾ ਕੇ ਸੜਕ ਸਾਰੀ ਬੇੜਾ ਗਰਕ ਕਰਤਾ। ਇਸ ਕਰਕੇ ਸਾਡੀ ਬੇਨਤੀ ਆ ਵੀ ਜੇ ਕੁਛ ਬਣਾਉਣਾ ਸੀ ਤਾਂ ਸਾਡਾ ਬਣਿਆ ਨਾ ਢਾਓ।
ਤੇ ਜੇ ਕੋਈ ਬਣਾ ਸਕਦੇ ਤੇ ਬਣਾ ਦਿਓ, ਸਾਡੀਆਂ ਸੜਕਾਂ ਹੀ ਬਣਾ ਦਿਓ ਤੁਸੀਂ ਜਿਹੜੀਆਂ ਸੇਲਰਾਂ ਲਾਗੇ ਬਣਾ ਕੀ ਉਹ ਕਰਤਾ ਸੀ, ਚਿੱਕੜ ਵੱਜ ਜਾਂਦਾ, ਬੁਰੇ ਹਾਲ ਆ, ਕੋਈ ਜਾ ਵਾਂਢੇ ਜਾਣ ਵਾਲਾ ਤਿਆਰ ਹੋ ਕੇ ਨਹੀਂ ਜਾ ਸਕਦਾ। ਤੇ ਬਾਕੀ ਆ ਜਿਹੜੀ ਇਹ ਸਰਦਾਰ ਨੇ ਗੱਲ ਕੀਤੀ ਆ ਵੀ ਇਹਨਾਂ ਨੂੰ ਮਾਲਕੀ ਹੱਕ ਦਿੱਤਾ ਜਾਵੇ, ਜੋ ਕਿ ਕੋਈ ਲਿਮਟ ਬਣਾ ਸਕਣ, ਕਿ ਚਾਹੇ ਕੋਈ ਕਰਜ਼ਾ ਆਪਦਾ ਡੰਗਰਾਂ ਵੱਛੇ ਦਾ ਲੈ ਕੇ ਆਪਦਾ ਟਾਈਮ ਪਾਸ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।